ਹਾਂ ਬਾਈ ਕੁਲਵਿੰਦਰ ਸਿੰਘ, ਕੀ ਕਰੀ ਜਾਂਦਾ?
ਗੁੱਡ ਮਾਰਨਿੰਗ ਜੀ।
Good morning, good morning. ਕੀ ਕਰਨ ਲੱਗੇ ਹੋ ਕੁਲਵਿੰਦਰ ਸਿੰਘ?
ਬਸ ਜੀ, ਹਿਸਾਬ ਕਿਤਾਬ ਸੀਗਾ ਥੋੜਾ ਜਿਹਾ।
ਕੀ ਬਣਾ ਰਹੇ ਹੋ ਅੱਜ ਦਾ?
ਬਸ ਦੇਖ ਚੈੱਕ ਕਰਾਉਣਾ, ਬਸ ਕਰਨਾ ਪਹਿਲਾਂ ਥੋੜਾ ਜਿਹਾ। ਕੀ ਗੱਲ ਸਰ ਜੀ, ਕੋਈ ਪਰੇਸ਼ਾਨੀ ਹੈ? ਸਿਰ ਫੜ ਲਿਆ ਸਵੇਰੇ ਸਵੇਰੇ।
ਨਹੀਂ ਯਾਰ, ਤੂੰ ਉਹਨੂੰ ਟੱਲੀ ਰਾਮ ਤੋਂ ਚਾਹ ਮੰਗਾ।
ਠੀਕ ਹੈ। ਸਰ ਜੀ, ਤੁਸੀਂ ਤਾਂ ਇੰਨੇ ਖੁਸ਼ ਮਿਜਾਜ ਬੰਦੇ ਹੋ, ਅੱਜ ਕਿਉਂ ਢਿੱਲੇ ਜਿਹੇ ਬੈਠੇ ਹੋ?
ਉਹ ਮੈਨੂੰ ਸਮਝ ਨਹੀਂ ਲੱਗਦੀ ਕੁਲਵਿੰਦਰ ਸਿੰਘ, 15 ਦਿਨ ਹੋ ਗਏ ਕੋਈ ਆਰਡਰ ਬੁੱਕ ਨਹੀਂ ਹੋਇਆ ਯਾਰ। ਖਰਚੇ ਰੋਜ਼ ਦੇ ਉਨੇ ਹੀ ਨੇ। ਤੂੰ ਆ ਸਾਰੀ ਦਿਹਾੜੀ ਮਗਜ ਖਪਾਈ ਕਰਦਾ ਤੇ ਮੋਬਾਈਲ ਤੇ YouTube ਤੇ ਦੇਖ ਕਿਵੇਂ ਆਪਾਂ ਤਰੱਕੀ ਦਾ ਰਾਹ ਲੱਭੀਏ ਕੋਈ, ਇਹ ਤੇ ਦੇਖ ਲੈ।
ਦੇਖ ਲੈਂਦਾ ਜੀ।
ਆਹ ਲਓ ਜੀ ਚਾਹ, ਵਧੀਆ ਚਾਹ ਬਣਾ ਕੇ ਲਿਆਂਦੀ ਆ ਤੁਹਾਡੇ ਲਈ। ਨਾਲੇ ਜੇ ਕੋਈ ਹੋਰ ਕੰਮ ਹੈਗਾ ਮੈਨੂੰ ਹੁਣੇ ਹੀ ਦੱਸ ਦਿਓ। ਮੈਂ ਨਾ ਫੈਕਟਰੀ ਜਾਣਾ ਵਾ ਚਾਹ ਦੇਣ, ਉੱਥੇ ਫਿਰ ਮੈਨੂੰ ਘੰਟਾ ਡੇਢ ਘੰਟਾ ਲੱਗ ਜਾਣਾ ਵਾ, ਫਿਰ ਐਵੇਂ ਪਿੱਛੋਂ ਆਵਾਜ਼ਾਂ ਮਾਰੀ ਜਾਂਦੇ ਰਹਿਣੇ।
ਉਹ ਮੈਨੂੰ ਚਾਹ ਪੀਣ ਦੇ ਯਾਰ, ਜਿੱਥੇ ਜਾਣਾ ਜਾ ਤੂੰ।
ਚਲੋ ਠੀਕ ਹੈ ਜੀ, ਜਿੱਦਾਂ ਤੁਹਾਡੀ ਮਰਜ਼ੀ।
ਸਰ, ਆਹ ਦੇਖੋ ਵੀਡੀਓ, ਇਹਦੇ ਵਿੱਚ ਦੱਸਿਆ ਵੀ ਦਾਨ ਪੁੰਨ ਕਰਨਾ ਚਾਹੀਦਾ ਤੇ ਉਹਦੇ ਨਾਲ ਆਪਣਾ ਕੰਮ ਚੱਲ ਪਊ, ਤੇ ਦਾਨ ਪੁੰਨ ਕਰਨ ਦਾ ਜਿਹੜਾ ਫਲ ਆ ਉਹ ਜਲਦੀ ਮਿਲਦਾ, ਤੇ ਦਾਨ ਪੁੰਨ ਕਿਸੇ ਗਰੀਬ ਨੂੰ ਕਰਨਾ, ਕਿਉਂਕਿ ਗਰੀਬਾਂ 'ਚ ਹੀ ਰੱਬ ਵਸਦਾ।
ਆਹ ਤੇਰੀ ਗੱਲ ਠੀਕ ਆ, ਦਾਨ ਪੁੰਨ ਕਰੀਏ, ਪਰ ਗਰੀਬ ਕਿੱਥੋਂ ਲੱਭੀਏ ਤੇ ਕੀ ਦਾਨ ਕਰੀਏ?
ਸਰ ਜੀ, ਆਪਾਂ ਇਦਾਂ ਕਰਦੇ ਆ, ਆਪਣੇ ਕੋਲ ਟੱਲੀ ਰਾਮ ਤਾਂ ਹੈਗਾ ਹੀ ਆ, ਉਹਨੂੰ ਦੇ ਦਿਓ ਕੁਝ, ਜਿਹੜਾ ਕੁਝ ਦੇਣਾ ਤੁਸੀਂ।
ਤਾਂ ਤੇਰੀ ਠੀਕ ਆ ਯਾਰ, ਬੁਲਾ ਉਹਨੂੰ ਹੁਣੀ।
ਹੈਲੋ ਟੱਲੀ ਰਾਮ, ਕਿੱਥੇ ਆ ਤੂੰ? ਆ ਜਾ, ਤੈਨੂੰ ਸਰ ਬੁਲਾਉਂਦੇ ਆ। ਮੈਂ ਆਇਆ ਜੀ, ਇੱਕ ਮਿੰਟ।
ਉਹ ਹਾਂਜੀ ਸਰ, ਕੀ ਹੋ ਗਿਆ ਐਡੀ ਛੇਤੀ? ਹੁਣ ਤਾਂ ਚਾਹ ਦੇ ਕੇ ਗਿਆ ਹਲੇ।
ਉਹ ਪਹਿਲਾਂ ਤਾਂ ਤੂੰ ਮੈਨੂੰ ਐਂ ਦੱਸ, ਤੈਨੂੰ ਨਹਾਤੇ ਨੂੰ ਕਿੰਨਾ ਚਿਰ ਹੋ ਗਿਆ?
ਆਹ ਕੀ ਕਹੀ ਜਾਂਦੇ ਸਰ ਤੁਸੀਂ?
ਉਹ ਯਾਰ ਬੰਦਾ ਤੂੰ ਮਿਹਨਤੀ ਵੀ ਆ, ਐਸੀ ਗੱਲ ਨਹੀਂ ਹੈਗੀ। ਕੱਪੜੇ ਤੇਰੇ ਕਿੰਨੇ ਮੈਲੇ ਨੇ।
ਕੀ ਕਰੀਏ ਸਰ, ਸਾਡਾ ਕੰਮ ਹੀ ਇਦਾਂ ਦਾ ਵਾ। ਤੁਸੀਂ ਤਾਂ ਪੱਖੇ ਥੱਲੇ ਜਾਂ ਏਸੀ ਥੱਲੇ ਬਹਿ ਕੇ ਦਿਹਾੜੀ ਕੱਢ ਲੈਂਦੇ ਹੋ, ਪਰ ਸਾਨੂੰ ਤਾਂ ਸਾਰੀ ਦਿਹਾੜੀ ਪਸੀਨੇ 'ਚ ਹੀ ਭਿੱਜਣਾ ਪੈਂਦਾ ਜੀ, ਤਾਂ ਹੀ ਕੱਪੜੇ ਇਦਾਂ ਦੇ ਹੋ ਜਾਂਦੇ ਆ।
ਉਹ ਟੱਲੀ ਰਾਮ, ਜੇ ਮੈਂ ਤੈਨੂੰ ਪੈਂਟ ਸ਼ਰਟ ਲੈ ਦੇਵਾਂ ਫੇਰ ਤਾਂ ਤੂੰ ਖੁਸ਼ ਹੋ ਜਾਏਗਾ?
ਉਹ ਸਰ, ਫੇਰ ਤਾਂ ਮੈਂ ਭੰਗੜੇ ਪਾਉਂਗਾ। ਤੁਸੀਂ ਖੁਸ਼ ਦੀ ਗੱਲ ਕਰਦੇ ਹੋ, ਮੇਰੀ ਤਾਂ ਜ਼ਿੰਦਗੀ ਸਵਰ ਜਾਣੀ ਆ।
ਚੱਲ ਇਹ ਤਾਂ ਨਿਬੜ ਗਿਆ। ਤੇਰੇ ਸਾਲ ਹੋ ਗਿਆ ਆਹੀ ਪੈਂਟ ਸ਼ਰਟ ਦੇਖਦਾ ਮੈਂ, ਤੂੰ ਉਹ ਸਮਾਇਆ ਕਿਉਂ ਨਹੀਂ? ਕੰਮ ਵੀ ਸਾਰੀ ਦਿਹਾੜੀ ਤੂੰ ਕਰਦਾ, ਮਿਹਨਤ ਵੀ ਕਰਦਾ।
ਉਹ ਕੀ ਦੱਸਾਂ ਸਰ, ਸੂਟ ਦੀ ਵੀ ਆਪਣੀ ਕਹਾਣੀ ਆ। ਬੱਚਿਆਂ ਦੀਆਂ ਫੀਸਾਂ ਹਲੇ ਪਿਛਲੇ ਸਾਲ ਦੀਆਂ ਕਰਜ਼ੇ ਤੋਂ ਲਈਆਂ ਨਹੀਂ ਸੀਗੀਆਂ, ਆ ਨਵੀਆਂ ਫੀਸਾਂ ਫੇਰ ਭਰ ਕੇ ਹਟਿਆ ਵਾਂ। ਸਕੂਲਾਂ ਵਾਲੇ ਮਾਸਟਰ ਤਾਂ ਪੈਸੇ ਇਕੱਠੇ ਕਰਕੇ ਪਹਾੜਾਂ 'ਚ ਘੁੰਮਣ ਚਲੇ ਜਾਂਦੇ ਆ, ਤੇ ਆਹ ਸਾਡੇ ਵਰਗੇ ਗਰੀਬ ਬੰਦੇ ਸਾਰਾ ਸਾਰਾ ਸਾਲ ਉਹਦਾ ਕਰਜ਼ਾ ਲਾਹੁੰਦੇ ਰਹਿ ਜਾਂਦੇ ਆ।
ਉਹ ਗੱਲ ਤਾਂ ਤੇਰੀ ਯਾਰ ਠੀਕ ਆ, ਜਵਾਕ ਪੜ੍ਹਾਉਣੇ ਬਹੁਤ ਔਖੇ ਆ ਭਰਾਵਾ।
ਉਹ ਚਲੋ ਛੱਡੋ ਸਰ, ਤੁਸੀਂ ਇਹਨਾਂ ਚੱਕਰਾਂ 'ਚ ਨਾ ਪਾਓ। ਕੋਈ ਗੱਲ ਨਹੀਂ, ਜ਼ਿੰਦਗੀ ਜਿੱਥੇ ਇੰਨੀ ਲੰਘ ਗਈ ਆ, ਹੋਰ ਵੀ ਲੰਘ ਜੂਗੀ। ਬਸ ਤੁਸੀਂ ਆਹ ਮੇਰੇ ਗਿਫਟ ਦਾ ਨਾ ਭੁੱਲਿਓ, ਚੰਗਾ ਜੀ?
ਠੀਕ ਨਾ ਨਾ।
ਕੀ ਕਹਿੰਦਾ ਜੀ ਫਿਰ ਟੱਲੀ ਰਾਮ?
ਉਹ ਯਾਰ ਗੱਲ ਤਾਂ ਤੇਰੀ ਕੁਲਵਿੰਦਰ ਸਿੰਘ ਠੀਕ ਆ, ਟੁੱਟਿਆ ਪਿਆ, ਬੁਲਾ ਲਾ ਉਹਨੂੰ ਯਾਰ, ਦੇਖੀ ਜਾ।
ਹਜੇ ਥੋੜੀ ਦੇਣਾ ਆਪਾਂ ਨੂੰ ਕੁਛ, ਦੀਵਾਲੀ ਨੂੰ ਦੇ ਦਾਂਗੇ।
ਕੁਲਵਿੰਦਰ ਸਿੰਘ ਛੱਡ, ਤੂੰ ਹੁਣੀ ਬੁਲਾ ਯਾਰ ਉਹਨੂੰ।
ਮੈਂ ਕਰਕੇ ਬੁਲਾਣਾ ਜੀ ਫੋਨ ਉਹਨੂੰ। ਆ ਜਾ ਵੀ ਟੱਲੀ ਰਾਮ ਜੀ, ਸਾਹਿਬ ਬੁਲਾ ਰਹੇ ਆ।
ਹਾਂਜੀ, ਯਾਦ ਕੀਤਾ ਜੀ ਮੈਨੂੰ?
ਹਾਂ ਟੱਲੀ ਰਾਮ, ਮੇਨ ਰੋਡ ਦੇ ਉੱਤੇ ਬਿੰਦਰ ਸਿੰਘ ਸਿਲਕ ਸਟੋਰ ਆ, ਠੀਕ ਹੈ ਕਿ ਨਹੀਂ? ਉੱਥੇ ਪਹੁੰਚ ਜਾ, ਮੇਰੀ ਗੱਲ ਕਰਾ ਦੀ, ਜਿਹੜਾ ਕੋਈ ਲੈਣਾ ਤੂੰ ਆਪਦਾ ਕੱਪੜਾ ਲੀੜਾ ਲੈ।
ਠੀਕ ਹੈ ਜੀ, ਮੈਂ ਜਾ ਕੇ ਗੱਲ ਕਰਾ ਦਿੰਦਾ।
ਲੈ ਆ ਗਿਆ ਫੋਨ। ਹੈਲੋ, ਹਾਂਜੀ ਹਾਂਜੀ ਹਾਂਜੀ, ਮੈਂ ਹੀ ਭੇਜਿਆ ਟੱਲੀ ਰਾਮ ਨੂੰ, ਜਿਹੜਾ ਕੁਛ ਮੰਗਦਾ ਹੈ, ਜਿਹੜੇ ਕੱਪੜੇ ਮੰਗਦਾ ਇਹਨੂੰ ਤੁਸੀਂ ਦੇ ਦਿਓ, ਠੀਕ ਹੈ? ਹਾਂਜੀ। ਲੈ ਵੀ ਕੁਲਵਿੰਦਰ, ਇੱਕ ਤਾਂ ਮੇਰੇ ਮਨ ਤੋਂ ਵਜਨ ਲਹਿ ਗਿਆ, ਥੋੜ੍ਹੀ ਜਿਹੀ ਮਨ ਨੂੰ ਸ਼ਾਂਤੀ ਮਿਲੀ।
ਕੋਈ ਗੱਲ ਨਹੀਂ ਜੀ, ਤੁਸੀਂ ਫਿਕਰ ਨਾ ਕਰੋ, ਰੱਬ ਤੇ ਭਰੋਸਾ ਰੱਖੋ, ਦੇਣ ਵਾਲਾ ਤਾਂ ਉਹੀ ਆ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਬੈਠੋ।
ਕੀ ਹਾਲ ਆ ਜੀ? ਬੜਾ ਔਖਾ ਐਡਰੈਸ ਲੱਭਾ ਤੁਹਾਡਾ।
ਅੱਛਾ।
ਹਾਂ, ਪਤਾ ਹੀ ਨਹੀਂ ਲੱਗਿਆ, ਉਹ ਉੱਧਰੋਂ ਉਹਦੇ ਮੋੜ ਤੋਂ ਫਿਰ ਦੁਬਾਰੇ ਮੋੜਿਆ, ਫਿਰ ਕਿਸੇ ਨੇ ਦੱਸਿਆ ਵੀ ਇੱਧਰ ਆ। ਚਲੋ
ਠੀਕ ਹੈ, ਚਲੋ ਹੋਰ ਸੁਣਾਓ, ਠੀਕ ਠਾਕ ਰਹੇ?
ਐਨ ਵਧੀਆ।
ਹਾਂਜੀ ਸਰ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ।
ਹੁਕਮ ਕਰੋ।
ਹਾਂਜੀ, ਮੈਂ ਬਰਨਾਲੇ ਤੋਂ ਆਇਆ ਜੀ। ਉੱਥੇ ਤੁਹਾਡਾ ਨਾਮ ਬੜਾ ਸੁਣਿਆ ਤੇ ਅਸੀਂ ਆਹ ਪੇਪਰਾਂ ਦਾ ਕੰਮ ਕਰਦੇ, ਟ੍ਰੇਡਿੰਗ ਦਾ, ਤੇ ਸਾਡੀ ਬਹੁਤ ਲਾਗਤ ਆ। ਜੇ ਤੁਸੀਂ ਆਪਾਂ ਬਹਿ ਕੇ ਵਿਚਾਰ ਕਰੀਏ ਤੇ ਸਾਨੂੰ ਸਹੀ ਤਰੀਕੇ ਨਾਲ ਲੱਗਦਾ, ਪਰ ਆਪਾਂ ਮਾਲ ਚੱਕੀ ਜਾਂਦੇ ਤੁਹਾਡਾ।
ਸਰਦਾਰ ਜੀ, ਸਾਡਾ ਜਿਹੜਾ ਮਾਲ ਆ ਨਾ, ਉਹ ਬਹੁਤ ਦੂਰ ਦੂਰ ਤੱਕ ਜਾਂਦਾ। ਕੋਈ ਉਲਾਂਭਾ ਨਹੀਂ ਆਇਆ ਕਦੇ ਵੀ ਕਿਸੇ ਕਿਸਮ ਦਾ।
ਠੀਕ ਹੈ।
ਤੁਸੀਂ ਨਵੇਂ ਆਏ ਹੋ, ਤੁਸੀਂ ਆਰਡਰ ਦਿਓ, ਅਸੀਂ ਬਿਲਕੁਲ ਟਾਈਮ ਤੇ ਤੁਹਾਡਾ ਮਾਲ ਪਹੁੰਚਾਵਾਂਗੇ।
ਹਾਂਜੀ। ਠੀਕ। ਠੀਕ ਹੈ, ਠੀਕ। ਬਾਕੀ ਤੁਹਾਡਾ ਜੀ ਇਹ ਕਾਗਜ਼ ਵੀ ਠੀਕ ਆ, ਰੇਟ ਵੀ ਠੀਕ ਆ, ਤੇ ਫਿਲਹਾਲ ਤੁਸੀਂ 500 ਰੁਪਏ ਭੇਜ ਦਿਓ, ਬਾਕੀ ਆਪਾਂ ਆਨਲਾਈਨ ਪੇਮੈਂਟ ਕਰ ਦਿੰਦੇ ਹਾਂ। ਤੇ ਆਹ ਮੇਰਾ ਕਾਰਡ ਆ, ਤੇ ਭੇਜ।
ਠੀਕ ਆ ਸਰਦਾਰ ਜੀ, ਪਹੁੰਚ ਜੂਗਾ।
ਠੀਕ।
ਬੇਫਿਕਰ ਰਹੋ ਤੁਸੀਂ।
ਬਾਕੀ ਆਪਣੀ ਡੀਲਿੰਗ ਤਾਂ ਤੁਹਾਨੂੰ ਪਤਾ ਹੀ ਲੱਗ ਜੂਗਾ ਜੀ, ਤੇ ਟਾਈਮ ਤੇ ਮਾਲ ਪਹੁੰਚਾਇਓ। ਕਈ ਵਾਰੀ ਬੰਦਾ ਲੇਟ ਕਰ ਦਿੰਦਾ ਨਾ, ਫਿਰ ਥੋੜ੍ਹਾ ਨੁਕਸਾਨ ਹੋ ਜਾਂਦਾ। ਤੇ ਬਾਕੀ ਆਪਾਂ ਸਾਰੀ ਜ਼ਿੰਦਗੀ ਵਰਤਾਂਗੇ ਇੱਕ ਦੂਜੇ ਨਾਲ, ਫਿਰ ਪਤਾ ਲੱਗ ਜੂਗਾ।
ਅੱਛਾ ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਭੇਜ ਦਿਓ ਫਿਰ ਟਾਈਮ ਨਾਲ ਜੀ।
Thank you sir ਜੀ।
ਚਲੋ ਬਾਕੀ ਆਪਾਂ
ਬੇਫਿਕਰ ਰਹੋ, ਬੇਫਿਕਰ ਰਹੋ ਸਰ ਜੀ।
ਦੇਖਿਆ ਸਰ, ਦਾਨ ਪੁੰਨ ਕੀਤੇ ਦਾ ਕਮਾਲ।
ਉਹ ਤੂੰ ਤਾਂ ਕਮਲਿਆ ਮੈਨੂੰ ਦੀਵਾਲੀ ਨੂੰ ਕਹਿੰਦਾ ਸੀਗਾ। ਇਹ ਤਾਂ ਚੰਗੇ ਕੰਮ ਨੂੰ ਤਾਂ ਦੇਰ ਨਹੀਂ ਕਰੀਦੀ ਹੁੰਦੀ, ਇਹ ਤਾਂ ਜਦੀ ਕਰ ਦੇਵੇ। ਕੱਲ ਕਰੇ ਸੋ ਆਜ। ਦੇਖਿਆ ਰਿਜ਼ਲਟ ਕਿਹੋ ਜਿਹਾ ਨਿਕਲਿਆ ਆ?
ਇਹ ਤਾਂ ਗੱਲ ਹੈ।
ਚੰਗਾ ਵੀ ਕੁਲਵਿੰਦਰ ਸਿੰਘ, ਮੈਂ ਤਾਂ ਬੱਚਿਆਂ ਨੂੰ ਲੈ ਕੇ ਜਾਣਾ ਬਾਜ਼ਾਰ ਥੋੜਾ ਜਿਹਾ, ਤੇ ਤੂੰ ਟਾਈਮ ਨਾਲ ਦਫ਼ਤਰ ਨੂੰ ਵਧਾ ਦੇ ਤੇ ਆਪਦਾ ਟਾਈਮ ਨਾਲ ਘਰ ਚਲੇ ਜਾਈਂ।
ਠੀਕ ਹੈ ਜੀ, ਠੀਕ।
ਵਾਹਿਗੁਰੂ ਤੇਰੇ ਖਾਲਸਾ।